ਮਾਨਜੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਕੋਈ ਕਿਉਂਕਿ ਹਿੰਦ ਦੀ ਚਾਦਰ ਸ਼ਿਦਗੁਰੂ ਤੇਜ ਬਹਾਦਰ ਜੀ ਦਾ 350ਵਾਂ ਬਲੀਦਾਨ ਤੇ ਜਿਹੜਾ ਉਹ ਇਸ ਸਾਲ ਨੂੰ ਮਨਾਇਆ ਜਾਣਾਗਾ ਸ਼ਿਦਗੁਰੂ ਤੇਜ ਬਹਾਦਰ ਜੀ ਨੇ ਬਹੁਤ ਵੱਡੀ ਕੁਰਬਾਨੀ ਜਿਹੜੀ ਆ ਇਤਿਹਾਸ ਦੇ ਅੰਦਰ ਇਤਿਹਾਸ ਦੇ ਵਰਕਿਆਂ ਦੇ ਉੱਤੇ ਲਾਸਾਨੀ ਇਤਿਹਾਸ ਜਿਹੜਾ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਬੋਲਦਾ ਕਿ ਉਹਨਾਂ ਨੇ ਮੁਗਲਾਂ ਦੇ ਸਮੇਂ ਕਿਸ ਤਰ੍ਹਾਂ ਇੱਕ ਕੁਰਬਾਨੀ ਜਿਹੜੀ ਆ ਦਿੱਤੀ ਆ ਪਰ ਕਿਸ ਤਰ੍ਹਾਂ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਦੇ ਲਈ ਇੱਕ ਵੱਡਾ ਜਿਹੜਾ ਸੰਘਰਸ਼ ਲੜਿਆਗਾ ਔਰ ਅੱਜ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਹਰ ਜੀ ਨੇ ਮਾਹਰ ਜੋ ਮੁਖਤਰੀ ਸਾਹਿਬ ਨੇ ਫੈਸਲਾ ਕੀਤਾਗਾ ਕਿ 350ਵਾਂ ਬલિદાન ਦੇ ਜਿਹੜਾ ਬਹੁਤ ਵੱਡੇ ਪਦ ਤੇ ਬਣਾਇਆ ਜਾਣਾਗਾ ਉਹਦੇ ਲਈ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਗਈ ਆ ਕਿ ਕਿਸ ਤਰ੍ਹਾਂ ਕੀਰਤਨ ਦਰਬਾਰ ਜਿਹੜੇ ਨੇਗੇ ਚਰਨਸ਼ੋਪਰਾਪਤ ਸ਼ਿਰ ਗੁਰ ਤੇਜ ਬਹਾਦਰ ਜੀ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਨੇ ਵਿਜ਼ਿਟ ਕੀਤਾ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਦੀ ਚੈਰਿਟੇਸ਼ਿਓ ਪ੍ਰਾਪਤ ਗੁਰਦੁਆਰਾ ਸਾਹਿਬ ਬਣੇ ਨੇਗੇ ਜਾਂ ਹੋਰ ਯਾਦਗਾਰਾਂ ਬਣੀਆਂ ਰਹੀਆਂ ਉਹਨਾਂ ਥਾਵਾਂ ਦੇ ਉੱਤੇ ਕੀਰਤਨ ਦਰਬਾਰ ਕਰਾਉਣੇ ਨੇਗੇ ਔਰ ਇਸ ਤੋਂ ਬਿਨਾ ਕਵੀ ਦਰਬਾਰ ਹੋਣਗੇ ਔਰ ਸਾਡੀ ਯੂਨੀਵਰਸਿਟੀ ਦੇ ਅੰਦਰ ਉਹਨਾਂ ਦੇ ਨਾਂ ਦੇ ਉੱਤੇ ਚੇਅਰ ਜਿਹੜੀ ਆ ਉਹਦੀ ਸਥਾਪਨਾ ਕੀ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀਆਂ ਥਾਵਾਂ ਦੇ ਉੱਤੋਂ ਸ਼ਿਰ ਗੁਰ ਤੇਗ ਬਹਾਦਰ ਜੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਚਾਂਦਨੀ ਚੌਂਕ ਦਿੱਲੀ ਗਏ ਸੀਗੇ ਉਹ ਸਾਰੀ ਜਗ੍ਹਾ ਦੇ ਉੱਤੇ ਇੱਕ ਅਸੀਂ ਵੱਡੀ ਯਾਤਰਾ ਜਿਹੜੀ ਆ ਕੱਢਣ ਦਾ ਕਰਨ ਸੰਬੰਧੀ ਜਿਹੜਾ ਉਹ ਵਿਚਾਰ ਬਦੰਦਰਾ ਕੀਤਾਗਾ ਉਹਦਾ ਰੂਟ ਕੀ ਕੀ ਹੋਊਗਾ ਸਾਰੇ ਮੰਤਰੀ ਸਹਿਬਾਨ ਨੇ ਸਾਰੇ ਆਫੀਸਰ ਸਹਿਬਾਨ ਨੇ ਆਪਣੀ ਆਪਣੀ ਇਨਪੁਟ ਦਿੱਤੀ ਆ ਕਿ ਕਿ ਕਿਸ ਕਿਹੜੇ ਕਿਹੜੇ ਇਲਾਕੇ ਦੇ ਅੰਦਰ ਗੁਰੂ ਸਹਿਬਾਨ ਗਏ ਸੀਗੇ ਔਰ ਰੂਟ ਕੀ ਸੀਗਾ ਜਿਸ ਤਰ੍ਹਾਂ ਜੰਮੂ ਤੋਂ ਸਟਾਰਟ ਹੋ ਕੇ ਬਾਇਆ ਪਠਾਨਕੋਟ ਅਨੰਦਪੁਰ ਸਾਹਿਬ ਕਿਉਂਕਿ ਰੂਟ ਇਹੀ ਸੀਗਾ ਜੀਰਪੁਰ ਸਾਹਿਬਾਨ ਔਰ ਉਸ ਤੋਂ ਅੱਗੇ ਹੁੰਦਾ ਹੋਇਆ ਦਿੱਲੀ ਚਾਂਦਨੀ ਚੌਂਕ ਤੱਕ ਉਹ ਸਾਰੀ ਜਿਹੜੀ ਆ ਇੱਕ ਬਹੁਤ ਅੱਛੀ ਚਰਚਾ ਅੱਜ ਦੀ ਮੀਟਿੰਗ 'ਚ ਹੋਈ ਹੈਗੀ ਸੋ ਬਿਲਕੁਲ ਪੰਜਾਬ ਸਰਕਾਰ ਜਿਹੜੀ ਆ ਇਸ ਵਾਰ 350 ਬਲੀਦਾਨ ਦੇ ਸ਼ਿਰਗੁਰ ਤੇਜ ਬਹਾਦਰ ਜੀ ਦਾ ਬਲੀਦਾਨ ਦੇ ਜਿਹੜਾ ਉਹ ਬਹੁਤ ਹੀ ਧੂਮ-ਧਾਮ ਦੇ ਨਾਲ ਬੜੇ ਅੱਛੇ ਤੇ ਤਰੀਕੇ ਦੇ ਨਾਲ ਬੜਾ ਸ਼ਰਧਾਪੂਰਵਕ ਸ਼ਰਧਾਪੂਰਵਕ ਬਣਾਵਾਂਗੇ ਕਿਉਂਕਿ ਗੁਰੂ ਸਾਹਿਬਾਨ ਦਾ ਨੇ ਬਹੁਤ ਵੱਡਾ ਇਤਿਹਾਸ ਜਿਹੜਾ ਸਿੱਖ ਇਤਿਹਾਸ ਜਿਹੜਾ ਉਹਨਾਂ ਦੇ ਨਾਂ ਦੇ ਉੱਤੇ ਦਰਜ ਆਗਾ ਗੁਰੂ ਸਾਹਿਬਾਨ ਦੀ ਲਾਸਾਨੀ ਕੁਰਬਾਨੀ ਜਿਹੜੀ ਆ ਉਹ ਇਤਿਹਾਸ ਦੇ ਅੰਦਰ ਦਰਜ ਆ ਸੋ ਅੱਜ ਇੱਕ ਵੱਡਾ ਫੈਸਲਾ ਹੋਇਆਗਾ ਕਿ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਪੂਰੇ ਸਮਾਜ ਦੇ ਅੰਦਰ ਲੈ ਕੇ ਜਾਣਾਗਾ ਔਰ ਕਿਸ ਤਰ੍ਹਾਂ ਸਕੂਲਾਂ ਦੇ ਅੰਦਰ ਕਾਲਜਾਂ ਦੇ ਅੰਦਰ ਉਹ ਸਾਰਿਆਂ ਦੇ ਉੱਤੇ ਚਰਚਾ ਹੋਣੀ ਆ ਸੈਮੀਨਾਰ ਹੋਣੇ ਨੇ ਕਵੀ ਦਰਬਾਰ ਹੋਣੇ ਨੇਗੇ ਕੀਰਤਨ ਦਰਬਾਰ ਹੋਣੇ ਨੇਗੇ ਇਹ ਸਾਰੀ ਰੂਪਰੇਖਾ ਦਿੱਤੇ ਚਰਚਾ ਹੋਈ ਆ ਬਹੁਤ ਜਲਦੀ ਜਿਹੜਾ ਅਸੀਂ ਫੈਸਲਾ ਲਾਵਾਂਗੇ ਸਮਾਂ ਸਮਝ ਨਾ ਗਿਆ ਫੈਸਲਾ ਹੋਇਆਗਾ ਕਿ ਇਸ ਵਾਰ ਸ਼ੀਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਲੀਦਾਨ ਦੇ ਜਿਹੜਾ ਉਹ ਸ਼ਰਧਾਪੂਰਵਕ ਮਨਾਇਆ ਜਾਣਾਗਾ ਬਹੁਤ ਬਹੁਤ ਧੰਨਵਾਦ ਐਸਜੀਪੀਸੀ ਨਾਲ ਰੜਕੇ ਮੜਾਏਗੀ ਪੰਜਾਬ ਸਰਕਾਰ ਤੇ ਇਕੱਲੇ ਹੀ ਜਿਹੜਾ ਹੈਗਾ ਨਹੀਂ ਨਹੀਂ ਪੰਜਾਬ